ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਦਿੱਲੀ ਏਅਰਪੋਰਟ ਤੇ NRI ਨਾਲ ਮਾਰੀਆਂ ਜਾ ਰਹੀਆਂ ਠੱਗੀਆਂ, ਬਰੈਂਪਟਨ ਤੋਂ ਆਏ ਬਜ਼ੁਰਗ ਨੂੰ ਇੰਜ ਫਸਾਇਆ। ਵਿਦੇਸ਼ਾਂ ਦੀ ਧਰਤੀ ਤੇ ਦਿਨ ਰਾਤ ਹੱਡਭੰਨਵੀਂ ਮਿਹਨਤ ਕਰਨ ਤੋਂ ਬਾਅਦ ਜਦੋਂ ਕੋਈ ਪ੍ਰਵਾਸੀ ਪੰਜਾਬੀ ਆਪਣੇ ਵਤਨ ਵਾਪਸ ਪਰਤਣ ਦਾ ਸੁਪਨਾ ਲੈਂਦਾ ਹੈ, ਤਾਂ ਉਸ ਦੇ ਦਿਲ ਵਿੱਚ ਸਿਰਫ ਆਪਣੇ ਪਰਿਵਾਰ ਨੂੰ ਮਿਲਣ ਦੀ ਤੜਪ ਅਤੇ ਆਪਣੀ ਮਿੱਟੀ ਦੀ ਖੁਸ਼ਬੂ ਮਾਣਨ ਦੀ ਚਾਹ ਹੁੰਦੀ ਹੈ। ਪਰ ਅਫਸੋਸ ਦੀ ਗੱਲ ਹੈ ਕਿ ਜਿਸ ਧਰਤੀ ਨੂੰ ਉਹ ਮਾਂ ਕਹਿ ਕੇ ਪੁਕਾਰਦੇ ਹਨ, ਉੱਥੇ ਪੈਰ ਧਰਦਿਆਂ ਹੀ ਕਈ ਵਾਰ ਅਜਿਹਾ ਧੋਖਾ ਮਿਲਦਾ ਹੈ ਜੋ ਉਹਨਾਂ ਦੀ ਸਾਰੀ ਉਮਰ ਦੀ ਕਮਾਈ ਅਤੇ ਭਰੋਸੇ ਨੂੰ ਪਲ ਭਰ ਵਿੱਚ ਚਕਨਾਚੂਰ ਕਰ ਦਿੰਦਾ ਹੈ। ਅਸੀਂ ਅਕਸਰ ਸੋਚਦੇ ਹਾਂ ਕਿ ਏਅਰਪੋਰਟ ਵਰਗੀ ਸਖਤ ਸੁਰੱਖਿਆ ਵਾਲੀ ਥਾਂ ਤੇ ਅਸੀਂ ਸੁਰੱਖਿਅਤ ਹਾਂ, ਜਿੱਥੇ ਹਰ ਪਾਸੇ CCTV ਕੈਮਰੇ ਅਤੇ ਪੁਲਿਸ ਤਾਇਨਾਤ ਹੈ। ਪਰ ਠੱਗਾਂ ਨੇ ਇੱਥੇ ਵੀ ਆਪਣੇ ਜਾਲ ਵਿਛਾ ਲਏ ਹਨ। ਇਹ ਘਟਨਾ ਬਰੈਂਪਟਨ ਤੋਂ ਆਏ ਇੱਕ ਬਜ਼ੁਰਗ ਨਾਲ ਵਾਪਰੀ ਹੈ, ਜੋ ਸਾਲਾਂ ਬਾਅਦ ਆਪਣੇ ਪੋਤੇ ਦੇ ਵਿਆਹ ਲਈ ਪੰਜਾਬ ਆ ਰਹੇ ਸਨ। ਪਰ ਏਅਰਪੋਰਟ ਤੋਂ ਬਾਹਰ ਨਿਕਲਣ ਤੋਂ ਪਹਿਲਾਂ ਹੀ ਉਹਨਾਂ ਨਾਲ ਜੋ ਹੋਇਆ, ਉਸਨੇ ਹਰ ਪੰਜਾਬੀ ਦਾ ਸਿਰ ਸ਼ਰਮ ਨਾਲ ਝੁਕਾ ਦਿੱਤਾ ਹੈ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਬਹੁਤ ਹੀ ਸ਼ਾਤਿਰ ਤਰੀਕੇ ਨਾਲ ਹਮਦਰਦੀ ਦਾ ਡਰਾਮਾ ਰਚ ਕੇ ਅਤੇ ਸਰਕਾਰੀ ਅਧਿਕਾਰੀ ਬਣ ਕੇ ਇਹ ਲੁਟੇਰੇ ਸਾਡੇ ਬਜ਼ੁਰਗਾਂ ਨੂੰ ਆਪਣੀਆਂ ਗੱਲਾਂ ਵਿੱਚ ਫਸਾਉਂਦੇ ਹਨ ਅਤੇ ਉਹਨਾਂ ਦੀ ਜੇਬ ਕੱਟ ਕੇ ਰਫੂ ਚੱਕਰ ਹੋ ਜਾਂਦੇ ਹਨ। ਇਸ ਲਈ ਇਹ ਵੀਡੀਓ ਅੰਤ ਤੱਕ ਜ਼ਰੂਰ ਦੇਖਿਓ, ਤਾਂ ਜੋ ਤੁਸੀਂ ਜਾਂ ਤੁਹਾਡਾ ਕੋਈ ਆਪਣਾ ਅਗਲੀ ਵਾਰ ਇਸ ਠੱਗੀ ਦਾ ਸ਼ਿਕਾਰ ਹੋਣ ਤੋਂ ਬਚ ਸਕੇ। Canada ਦੇ ਸ਼ਹਿਰ ਬਰੈਂਪਟਨ ਵਿੱਚ ਰਹਿਣ ਵਾਲੇ ਸਰਦਾਰ ਜਰਨੈਲ ਸਿੰਘ, ਜਿਨ੍ਹਾਂ ਦੀ ਉਮਰ ਲਗਭਗ 70 ਸਾਲ ਸੀ, ਪਿਛਲੇ 5 ਸਾਲਾਂ ਤੋਂ ਪੰਜਾਬ ਆਉਣ ਦੀ ਉਡੀਕ ਕਰ ਰਹੇ ਸਨ, ਕਿਉਂਕਿ ਕਦੇ ਕੋਵਿਡ ਦੀ ਮਹਾਮਾਰੀ ਅਤੇ ਕਦੇ ਸਰੀਰਕ ਕਮਜ਼ੋਰੀ ਕਾਰਨ ਉਹਨਾਂ ਦਾ ਗੇੜਾ ਨਹੀਂ ਸੀ ਲੱਗ ਰਿਹਾ। ਇਸ ਵਾਰ ਮੌਕਾ ਖਾਸ ਸੀ, ਕਿਉਂਕਿ ਉਹਨਾਂ ਦੇ ਸਭ ਤੋਂ ਛੋਟੇ ਪੋਤੇ ਦਾ ਵਿਆਹ ਸੀ ਅਤੇ ਉਹਨਾਂ ਨੇ ਬੜੇ ਚਾਵਾਂ ਨਾਲ ਆਪਣੇ ਰਿਸ਼ਤੇਦਾਰਾਂ ਲਈ ਤੋਹਫ਼ੇ, ਕੱਪੜੇ ਅਤੇ ਕੁਝ ਜ਼ਰੂਰੀ ਸਮਾਨ ਖਰੀਦਿਆ ਸੀ, ਜਿਸ ਨੂੰ ਲੈ ਕੇ ਉਹ ਆਪਣੇ ਮਨ ਵਿੱਚ ਹਜ਼ਾਰਾਂ ਸੁਪਨੇ ਸੰਜੋਈ ਫਲਾਈਟ ਵਿੱਚ ਬੈਠੇ ਸਨ। ਬਰੈਂਪਟਨ ਦੀ ਬਰਫੀਲੀ ਠੰਡ ਤੋਂ ਨਿਕਲ ਕੇ ਪੰਜਾਬ ਦੀ ਨਿੱਘੀ ਧੁੱਪ ਵਿੱਚ ਬੈਠਣ ਦਾ ਖਿਆਲ ਹੀ ਉਹਨਾਂ ਦੇ ਚਿਹਰੇ ਤੇ ਮੁਸਕਾਨ ਲਿਆ ਰਿਹਾ ਸੀ। ਪਰ ਉਹਨਾਂ ਨੂੰ ਇਸ ਗੱਲ ਦਾ ਰੱਤੀ ਭਰ ਵੀ ਅੰਦਾਜ਼ਾ ਨਹੀਂ ਸੀ ਕਿ ਦਿੱਲੀ ਏਅਰਪੋਰਟ ਤੇ ਕੁਝ ਭੇੜੀਏ ਇਨਸਾਨੀ ਰੂਪ ਵਿੱਚ ਉਹਨਾਂ ਦਾ ਇੰਤਜ਼ਾਰ ਕਰ ਰਹੇ ਹਨ। ਜਦੋਂ ਕੋਈ ਬਜ਼ੁਰਗ ਇਕੱਲਾ ਸਫ਼ਰ ਕਰਦਾ ਹੈ, ਤਾਂ ਉਹ ਸਰੀਰਕ ਅਤੇ ਮਾਨਸਿਕ ਤੌਰ ਤੇ ਥੱਕਿਆ ਹੁੰਦਾ ਹੈ। ਲੰਬੀ ਫਲਾਈਟ ਕਾਰਨ ਨੀਂਦ ਦੀ ਕਮੀ ਅਤੇ ਵੱਖਰੇ ਟਾਈਮ ਜ਼ੋਨ ਕਾਰਨ ਦਿਮਾਗ ਪੂਰੀ ਤਰ੍ਹਾਂ ਚੁਕੰਨਾ ਨਹੀਂ ਰਹਿੰਦਾ ਅਤੇ ਠੱਗ ਇਸੇ ਕਮਜ਼ੋਰੀ ਦਾ ਸਭ ਤੋਂ ਵੱਡਾ ਫਾਇਦਾ ਚੁੱਕਦੇ ਹਨ।
ਜਰਨੈਲ ਸਿੰਘ ਜੀ ਜਦੋਂ ਦਿੱਲੀ ਏਅਰਪੋਰਟ ਤੇ ਉਤਰੇ ਤਾਂ ਭੀੜ ਭੜੱਕੇ ਅਤੇ ਲੰਬੀਆਂ ਲਾਈਨਾਂ ਨੇ ਉਹਨਾਂ ਨੂੰ ਘਬਰਾਹਟ ਵਿੱਚ ਪਾ ਦਿੱਤਾ। ਉਹ ਆਪਣੇ ਸਮਾਨ ਦੀ ਟਰਾਲੀ ਨੂੰ ਧੱਕਦੇ ਹੋਏ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਹੇ ਸਨ, ਪਰ ਉਹਨਾਂ ਦੇ ਚਿਹਰੇ ਦੀ ਪਰੇਸ਼ਾਨੀ ਨੂੰ ਦੂਰ ਖੜ੍ਹੇ ਇੱਕ ਸ਼ਾਤਿਰ ਠੱਗ ਨੇ ਭਾਂਪ ਲਿਆ ਸੀ। ਇਹ ਠੱਗ ਅਕਸਰ ਬਹੁਤ ਹੀ ਵਧੀਆ ਕੱਪੜੇ ਪਾ ਕੇ, ਗਲੇ ਵਿੱਚ ਫਰਜ਼ੀ I card ਲਟਕਾ ਕੇ ਘੁੰਮਦੇ ਹਨ, ਤਾਂ ਜੋ ਦੇਖਣ ਵਾਲੇ ਨੂੰ ਲੱਗੇ ਕਿ ਇਹ ਕੋਈ ਏਅਰਪੋਰਟ ਦਾ ਸਟਾਫ ਜਾਂ ਕਸਟਮ ਵਿਭਾਗ ਦਾ ਅਧਿਕਾਰੀ ਹੈ। ਅਤੇ ਬਿਲਕੁਲ ਅਜਿਹਾ ਹੀ ਭੁਲੇਖਾ ਜਰਨੈਲ ਸਿੰਘ ਜੀ ਨੂੰ ਵੀ ਪਿਆ, ਜਦੋਂ ਇੱਕ ਨੌਜਵਾਨ ਬੜੀ ਨਿਮਰਤਾ ਨਾਲ ਉਹਨਾਂ ਦੇ ਕੋਲ ਆਇਆ ਅਤੇ ਸ਼ੁੱਧ ਪੰਜਾਬੀ ਵਿੱਚ ਬੋਲਿਆ, "ਬਾਪੂ ਜੀ, ਲੱਗਦਾ ਤੁਸੀਂ ਬਹੁਤ ਥੱਕੇ ਹੋਏ ਹੋ, ਲਿਆਓ ਮੈਂ ਤੁਹਾਡੀ ਮਦਦ ਕਰ ਦੇਵਾਂ।" ਉਸ ਠੱਗ ਨੇ ਬੜੀ ਹੀ ਚਲਾਕੀ ਨਾਲ ਗੱਲਬਾਤ ਸ਼ੁਰੂ ਕੀਤੀ ਅਤੇ ਸਭ ਤੋਂ ਪਹਿਲਾਂ ਬਜ਼ੁਰਗ ਦਾ ਭਰੋਸਾ ਜਿੱਤਣ ਲਈ ਉਹਨਾਂ ਦੇ ਪਿੰਡ, ਪਰਿਵਾਰ ਅਤੇ ਕੈਨੇਡਾ ਬਾਰੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਜਿਸ ਨਾਲ ਜਰਨੈਲ ਸਿੰਘ ਜੀ ਨੂੰ ਲੱਗਾ ਕਿ ਸ਼ਾਇਦ ਇਹ ਕੋਈ ਆਪਣਾ ਹੀ ਪੰਜਾਬੀ ਮੁੰਡਾ ਹੈ ਜੋ ਬਜ਼ੁਰਗਾਂ ਦੀ ਇੱਜ਼ਤ ਕਰਦਾ ਹੈ। ਉਸ ਵਿਅਕਤੀ ਨੇ ਆਪਣੇ ਆਪ ਨੂੰ ਏਅਰਪੋਰਟ ਦਾ ਇੱਕ ਸੀਨੀਅਰ ਸਹਾਇਕ ਅਧਿਕਾਰੀ ਦੱਸਿਆ ਅਤੇ ਕਿਹਾ ਕਿ ਉਸ ਦਾ ਕੰਮ ਬਜ਼ੁਰਗਾਂ ਨੂੰ ਸੁਰੱਖਿਅਤ ਬਾਹਰ ਟੈਕਸੀ ਤੱਕ ਛੱਡਣਾ ਹੈ। ਪਰ ਅਸਲ ਖੇਡ ਉਦੋਂ ਸ਼ੁਰੂ ਹੋਈ ਜਦੋਂ ਉਹ ਟਰਮੀਨਲ ਤੋਂ ਬਾਹਰ ਨਿਕਲਣ ਹੀ ਵਾਲੇ ਸਨ। ਉਸ ਠੱਗ ਨੇ ਅਚਾਨਕ ਬਜ਼ੁਰਗ ਦੀ ਟਰਾਲੀ ਰੋਕੀ ਅਤੇ ਬੜੇ ਗੰਭੀਰ ਲਹਿਜ਼ੇ ਵਿੱਚ ਕਿਹਾ, "ਬਾਪੂ ਜੀ, ਤੁਹਾਡੇ ਸਮਾਨ ਉੱਤੇ ਕਸਟਮ ਵਿਭਾਗ ਨੇ ਇੱਕ ਨਿਸ਼ਾਨ ਲਗਾਇਆ ਹੈ। ਲੱਗਦਾ ਹੈ ਤੁਸੀਂ ਕੈਨੇਡਾ ਤੋਂ ਸੋਨਾ ਜਾਂ ਕੋਈ ਇਲੈਕਟ੍ਰਾਨਿਕ ਸਮਾਨ ਜ਼ਿਆਦਾ ਲੈ ਆਏ ਹੋ, ਜਿਸ ਕਾਰਨ ਹੁਣ ਤੁਹਾਨੂੰ ਭਾਰੀ ਜੁਰਮਾਨਾ ਭਰਨਾ ਪੈ ਸਕਦਾ ਹੈ।" ਇਹ ਸੁਣਦਿਆਂ ਹੀ ਜਰਨੈਲ ਸਿੰਘ ਜੀ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ, ਕਿਉਂਕਿ ਉਹਨਾਂ ਕੋਲ ਅਜਿਹਾ ਕੁਝ ਵੀ ਨਾਜਾਇਜ਼ ਨਹੀਂ ਸੀ। ਪਰ ਵਿਦੇਸ਼ਾਂ ਵਿੱਚ ਕਾਨੂੰਨ ਦੀ ਪਾਲਣਾ ਕਰਨ ਵਾਲੇ ਲੋਕ ਅਕਸਰ ਪੁਲਿਸ ਜਾਂ ਕਸਟਮ ਦੇ ਨਾਮ ਤੋਂ ਹੀ ਡਰ ਜਾਂਦੇ ਹਨ ਕਿ ਕਿਤੇ ਉਹਨਾਂ ਦਾ ਪਾਸਪੋਰਟ ਜ਼ਬਤ ਨਾ ਹੋ ਜਾਵੇ ਜਾਂ ਉਹਨਾਂ ਨੂੰ ਜੇਲ੍ਹ ਨਾ ਜਾਣਾ ਪਵੇ। ਠੱਗ ਨੇ ਉਹਨਾਂ ਦੇ ਇਸ ਡਰ ਨੂੰ ਹੋਰ ਹਵਾ ਦਿੱਤੀ ਅਤੇ ਕਿਹਾ ਕਿ ਜੇਕਰ ਉਹ ਅਧਿਕਾਰਤ ਤਰੀਕੇ ਨਾਲ ਅੰਦਰ ਗਏ ਤਾਂ ਸਾਰਾ ਸਮਾਨ ਖੋਹ ਲਿਆ ਜਾਵੇਗਾ, ਪਾਸਪੋਰਟ ਰੱਖ ਲਿਆ ਜਾਵੇਗਾ ਅਤੇ ਘੱਟੋ-ਘੱਟ 50,000 ਰੁਪਏ ਜੁਰਮਾਨਾ ਲੱਗੇਗਾ। ਬਜ਼ੁਰਗ ਦੀ ਘਬਰਾਹਟ ਦਾ ਫਾਇਦਾ ਚੁੱਕਦਿਆਂ ਉਸਨੇ ਕਿਹਾ, "ਪਰ ਤੁਸੀਂ ਫਿਕਰ ਨਾ ਕਰੋ, ਮੇਰੀ ਅੰਦਰ ਜਾਣ ਪਛਾਣ ਹੈ। ਜੇ ਤੁਸੀਂ ਕੁਝ ਖਰਚਾ ਪਾਣੀ ਦੇ ਦਿਓ ਤਾਂ ਮੈਂ ਪਿਛਲੇ ਦਰਵਾਜ਼ੇ ਤੋਂ ਮਾਮਲਾ ਰਫਾ-ਦਫਾ ਕਰਵਾ ਸਕਦਾ ਹਾਂ।" ਇਹ ਇੱਕ ਅਜਿਹਾ ਮਾਨਸਿਕ ਦਬਾਅ ਹੁੰਦਾ ਹੈ ਜਿਸ ਵਿੱਚ ਇਨਸਾਨ ਸਹੀ ਗਲਤ ਦਾ ਫੈਸਲਾ ਨਹੀਂ ਕਰ ਪਾਉਂਦਾ। ਉਸ ਨੂੰ ਸਿਰਫ ਇਹ ਹੁੰਦਾ ਹੈ ਕਿ ਕਿਸੇ ਤਰ੍ਹਾਂ ਉਹ ਇਸ ਮੁਸੀਬਤ ਵਿੱਚੋਂ ਬਾਹਰ ਨਿਕਲ ਜਾਵੇ ਅਤੇ ਆਪਣੇ ਪਰਿਵਾਰ ਕੋਲ ਪਹੁੰਚ ਜਾਵੇ।
ਇਸ ਡਰਾਮੇ ਨੂੰ ਅਸਲੀ ਰੂਪ ਦੇਣ ਲਈ ਉਸ ਠੱਗ ਨੇ ਇੱਕ ਹੋਰ ਵਿਅਕਤੀ ਨੂੰ ਫੋਨ ਕੀਤਾ, ਜੋ ਕਸਟਮ ਅਫਸਰ ਬਣ ਕੇ ਗੱਲ ਕਰ ਰਿਹਾ ਸੀ, ਅਤੇ ਉਸਨੇ ਫੋਨ ਤੇ ਉੱਚੀ ਆਵਾਜ਼ ਵਿੱਚ ਧਮਕੀਆਂ ਦਿੱਤੀਆਂ ਕਿ ਯਾਤਰੀ ਨੂੰ ਅੰਦਰ ਲੈ ਕੇ ਆਓ, ਅਸੀਂ ਕੇਸ ਦਰਜ ਕਰਾਂਗੇ। ਜਰਨੈਲ ਸਿੰਘ ਜੀ, ਜੋ ਪਹਿਲਾਂ ਹੀ ਸਫ਼ਰ ਕਾਰਨ ਬੇਹੱਦ ਥੱਕੇ ਹੋਏ ਸਨ ਅਤੇ ਬਿਮਾਰੀ ਕਾਰਨ ਕਮਜ਼ੋਰ ਸਨ, ਹੱਥ ਜੋੜ ਕੇ ਉਸ ਠੱਗ ਦੇ ਤਰਲੇ ਕਰਨ ਲੱਗੇ ਕਿ ਉਹ ਕਿਸੇ ਤਰ੍ਹਾਂ ਉਹਨਾਂ ਦੀ ਜਾਨ ਛੁਡਾ ਦੇਵੇ। ਠੱਗ ਨੇ ਬੜੀ ਹਮਦਰਦੀ ਦਿਖਾਉਂਦੇ ਹੋਏ ਕਿਹਾ ਕਿ ਉਸ ਨੂੰ ਆਪਣੇ ਅਫਸਰਾਂ ਦਾ ਮੂੰਹ ਬੰਦ ਕਰਨ ਲਈ ਤੁਰੰਤ 20,000 ਰੁਪਏ ਕੈਸ਼ ਜਾਂ ਵਿਦੇਸ਼ੀ ਕਰੰਸੀ, ਡਾਲਰ ਦੀ ਲੋੜ ਪਵੇਗੀ। ਬਜ਼ੁਰਗ ਕੋਲ ਭਾਰਤੀ ਕਰੰਸੀ ਬਹੁਤ ਘੱਟ ਸੀ, ਪਰ ਉਹਨਾਂ ਕੋਲ ਕੈਨੇਡੀਅਨ ਡਾਲਰ ਮੌਜੂਦ ਸਨ, ਜੋ ਉਹ ਆਪਣੇ ਖਰਚੇ ਲਈ ਲਿਆਏ ਸਨ। ਏਅਰਪੋਰਟ ਦੇ ਉਸ ਭੀੜ ਵਾਲੇ ਹਿੱਸੇ ਤੋਂ ਥੋੜ੍ਹਾ ਪਾਸੇ ਲਿਜਾ ਕੇ, ਜਿੱਥੇ CCTV ਕੈਮਰਿਆਂ ਦੀ ਨਜ਼ਰ ਘੱਟ ਸੀ ਜਾਂ ਭੀੜ ਕਾਰਨ ਕੁਝ ਸਾਫ਼ ਨਹੀਂ ਸੀ ਦਿਖ ਰਿਹਾ, ਠੱਗ ਨੇ ਜਲਦੀ-ਜਲਦੀ ਉਹਨਾਂ ਤੋਂ 400 ਕੈਨੇਡੀਅਨ ਡਾਲਰ ਲੈ ਲਏ, ਜੋ ਕਿ ਭਾਰਤੀ ਰੁਪਏ ਵਿੱਚ ਕਾਫੀ ਵੱਡੀ ਰਕਮ ਬਣਦੀ ਹੈ। ਪੈਸੇ ਲੈਣ ਤੋਂ ਬਾਅਦ ਉਸਨੇ ਬਜ਼ੁਰਗ ਨੂੰ ਇੱਕ ਥੰਮ੍ਹ, ਪਿਲਰ ਦੇ ਕੋਲ ਖੜ੍ਹਾ ਕਰ ਦਿੱਤਾ ਅਤੇ ਕਿਹਾ, "ਬਾਪੂ ਜੀ, ਤੁਸੀਂ ਇੱਥੇ 2 ਮਿੰਟ ਰੁਕੋ, ਮੈਂ ਅੰਦਰੋਂ ਤੁਹਾਡੀ ਕਲੀਅਰੈਂਸ ਦੀ ਪਰਚੀ ਲੈ ਕੇ ਆਉਂਦਾ ਹਾਂ, ਫਿਰ ਤੁਸੀਂ ਬੇਫਿਕਰ ਹੋ ਕੇ ਬਾਹਰ ਚਲੇ ਜਾਣਾ।" ਜਰਨੈਲ ਸਿੰਘ ਜੀ ਉਸ ਥੰਮ੍ਹ ਦੇ ਸਹਾਰੇ ਖੜ੍ਹੇ ਹੋ ਕੇ ਉਸ ਨੇਕ ਇਨਸਾਨ ਦਾ ਇੰਤਜ਼ਾਰ ਕਰਨ ਲੱਗੇ ਜੋ ਉਹਨਾਂ ਦੀ ਮਦਦ ਕਰਨ ਆਇਆ ਸੀ। ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹ ਇਨਸਾਨ ਹੁਣ ਕਦੇ ਵਾਪਸ ਨਹੀਂ ਆਵੇਗਾ। ਉਹਨਾਂ ਦੇ ਦਿਲ ਵਿੱਚ ਇਹ ਤਸੱਲੀ ਸੀ ਕਿ ਚਲੋ ਪੈਸੇ ਗਏ ਤਾਂ ਕੋਈ ਗੱਲ ਨਹੀਂ, ਘੱਟੋ-ਘੱਟ ਇੱਜ਼ਤ ਬਚ ਗਈ ਅਤੇ ਖੱਜਲ ਖੁਆਰੀ ਤੋਂ ਬਚਾਅ ਹੋ ਗਿਆ। ਪਰ ਇਹ ਤਸੱਲੀ ਕੁਝ ਹੀ ਪਲਾਂ ਦੀ ਮਹਿਮਾਨ ਸੀ। ਸਮਾਂ ਬੀਤਦਾ ਗਿਆ। 5 ਮਿੰਟ, 10 ਮਿੰਟ, ਅੱਧਾ ਘੰਟਾ ਅਤੇ ਫਿਰ ਪੂਰਾ 1 ਘੰਟਾ ਲੰਘ ਗਿਆ, ਪਰ ਉਹ ਮੁੰਡਾ ਵਾਪਸ ਨਹੀਂ ਆਇਆ। ਜਰਨੈਲ ਸਿੰਘ ਜੀ ਦੀਆਂ ਅੱਖਾਂ ਹਰ ਲੰਘਣ ਵਾਲੇ ਵਿਅਕਤੀ ਵਿੱਚ ਉਸ ਚਿਹਰੇ ਨੂੰ ਲੱਭ ਰਹੀਆਂ ਸਨ, ਪਰ ਹੁਣ ਉੱਥੇ ਸਿਰਫ਼ ਅਣਜਾਣ ਚਿਹਰੇ ਸਨ। ਹੌਲੀ-ਹੌਲੀ ਉਹਨਾਂ ਨੂੰ ਅਹਿਸਾਸ ਹੋਣ ਲੱਗਾ ਕਿ ਸ਼ਾਇਦ ਕੁਝ ਗਲਤ ਹੋ ਗਿਆ ਹੈ। ਜਦੋਂ ਉਹਨਾਂ ਨੇ ਹਿੰਮਤ ਕਰਕੇ ਉੱਥੇ ਗੁਜ਼ਰ ਰਹੇ ਇੱਕ ਅਸਲੀ ਪੁਲਿਸ ਕਰਮਚਾਰੀ ਜਾਂ ਸੁਰੱਖਿਆ ਗਾਰਡ ਨੂੰ ਪੁੱਛਿਆ ਕਿ ਕਸਟਮ ਦਾ ਦਫ਼ਤਰ ਕਿੱਥੇ ਹੈ ਅਤੇ ਉਹ ਪਰਚੀ ਲੈਣ ਗਿਆ ਮੁੰਡਾ ਕੌਣ ਸੀ, ਤਾਂ ਜਵਾਬ ਸੁਣ ਕੇ ਉਹਨਾਂ ਦੇ ਹੋਸ਼ ਉੱਡ ਗਏ। ਸੁਰੱਖਿਆ ਕਰਮਚਾਰੀ ਨੇ ਦੱਸਿਆ ਕਿ ਏਅਰਪੋਰਟ ਦੇ ਬਾਹਰ ਨਿਕਲਣ ਵਾਲੇ ਗੇਟ ਤੇ ਕਸਟਮ ਦੀ ਕੋਈ ਚੈਕਿੰਗ ਨਹੀਂ ਹੁੰਦੀ, ਸਾਰੀ ਚੈਕਿੰਗ ਅੰਦਰ ਸਮਾਨ ਲੈਣ ਵੇਲੇ ਹੀ ਹੋ ਜਾਂਦੀ ਹੈ ਅਤੇ ਜੇਕਰ ਤੁਸੀਂ ਬਾਹਰ ਆ ਗਏ ਹੋ ਤਾਂ ਇਸ ਦਾ ਮਤਲਬ ਹੈ ਕਿ ਤੁਸੀਂ ਕਲੀਅਰ ਹੋ। ਇਹ ਸੁਣਦਿਆਂ ਹੀ ਬਜ਼ੁਰਗ ਦੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ।
ਉਹਨਾਂ ਨੂੰ ਪੈਸੇ ਜਾਣ ਦਾ ਇੰਨਾ ਦੁੱਖ ਨਹੀਂ ਸੀ, ਜਿੰਨਾ ਇਸ ਗੱਲ ਦਾ ਸਦਮਾ ਸੀ ਕਿ ਆਪਣੇ ਹੀ ਵਤਨ ਦੇ ਲੋਕਾਂ ਨੇ, ਜਿਨ੍ਹਾਂ ਨੂੰ ਉਹ ਆਪਣਾ ਪੁੱਤ ਸਮਝ ਕੇ ਗੱਲ ਕਰ ਰਹੇ ਸਨ, ਉਹਨਾਂ ਨਾਲ ਇੰਨਾ ਵੱਡਾ ਵਿਸ਼ਵਾਸਘਾਤ ਕੀਤਾ। ਉਹ ਉੱਥੇ ਹੀ ਕੁਰਸੀ ਤੇ ਬੈਠ ਗਏ। ਉਹਨਾਂ ਦਾ ਸਰੀਰ ਕੰਬ ਰਿਹਾ ਸੀ ਅਤੇ ਅੱਖਾਂ ਵਿੱਚ ਹੰਝੂ ਸਨ। ਜਿਸ ਪੰਜਾਬ ਦੀ ਮਹਿਮਾਨ ਨਵਾਜ਼ੀ ਦੀਆਂ ਉਦਾਹਰਣਾਂ ਉਹ Canada ਵਿੱਚ ਗੋਰਿਆਂ ਨੂੰ ਦਿੰਦੇ ਨਹੀਂ ਸੀ ਥੱਕਦੇ, ਅੱਜ ਉਸੇ ਪੰਜਾਬ ਦੀ ਦਹਿਲੀਜ਼ ਤੇ ਉਹਨਾਂ ਨਾਲ ਲੁੱਟ ਹੋ ਗਈ ਸੀ। ਇਹ ਸਿਰਫ ਜੇਬ ਦੀ ਲੁੱਟ ਨਹੀਂ ਸੀ, ਇਹ ਇੱਕ ਬਜ਼ੁਰਗ ਦੇ ਸਵੈਮਾਨ ਅਤੇ ਵਿਸ਼ਵਾਸ ਦੀ ਹੱਤਿਆ ਸੀ। ਇਸ ਘਟਨਾ ਤੋਂ ਬਾਅਦ ਜਦੋਂ ਉਹਨਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ, ਜੋ ਬਾਹਰ ਉਹਨਾਂ ਨੂੰ ਲੈਣ ਆਏ ਹੋਏ ਸਨ, ਤਾਂ ਉਹਨਾਂ ਦੀ ਆਵਾਜ਼ ਵੀ ਨਹੀਂ ਸੀ ਨਿਕਲ ਰਹੀ। ਪਰਿਵਾਰ ਵਾਲੇ ਜਦੋਂ ਅੰਦਰ ਆਏ ਅਤੇ ਸਾਰੀ ਗੱਲ ਸੁਣੀ ਤਾਂ ਉਹਨਾਂ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਉਣ ਦੀ ਕੋਸ਼ਿਸ਼ ਕੀਤੀ। ਪਰ ਅਜਿਹੇ ਮਾਮਲਿਆਂ ਵਿੱਚ ਅਕਸਰ ਦੇਖਿਆ ਗਿਆ ਹੈ ਕਿ ਕਾਨੂੰਨੀ ਕਾਰਵਾਈ ਬਹੁਤ ਲੰਬੀ ਅਤੇ ਗੁੰਝਲਦਾਰ ਹੁੰਦੀ ਹੈ। CCTV footage ਕਢਵਾਉਣਾ, FIR ਦਰਜ ਕਰਨੀ ਅਤੇ ਫਿਰ ਅਦਾਲਤਾਂ ਦੇ ਚੱਕਰ ਕੱਟਣਾ, ਇੱਕ NRI ਲਈ ਜੋ ਸਿਰਫ ਕੁਝ ਹਫ਼ਤਿਆਂ ਲਈ ਛੁੱਟੀ ਆਇਆ ਹੈ, ਇਹ ਸਭ ਕਰਨਾ ਲਗਭਗ ਅਸੰਭਵ ਹੁੰਦਾ ਹੈ। ਠੱਗ ਇਸੇ ਗੱਲ ਦਾ ਫਾਇਦਾ ਚੁੱਕਦੇ ਹਨ ਕਿ NRI ਕੋਲ ਵਾਪਸ ਜਾਣ ਦਾ ਸਮਾਂ ਘੱਟ ਹੁੰਦਾ ਹੈ ਅਤੇ ਉਹ ਪੁਲਿਸ ਦੇ ਪੰਗਿਆਂ ਵਿੱਚ ਪੈਣ ਦੀ ਬਜਾਏ ਨੁਕਸਾਨ ਸਹਿਣਾ ਬਿਹਤਰ ਸਮਝਦੇ ਹਨ। ਇਹ ਸਿਰਫ ਜਰਨੈਲ ਸਿੰਘ ਜੀ ਦੀ ਕਹਾਣੀ ਨਹੀਂ ਹੈ, ਬਲਕਿ ਹਰ ਰੋਜ਼ ਦਿੱਲੀ ਏਅਰਪੋਰਟ ਤੇ ਟੈਕਸੀ ਦੇ ਨਾਮ ਤੇ, ਸਿਮ ਕਾਰਡ ਦੁਆਉਣ ਦੇ ਨਾਮ ਤੇ ਜਾਂ ਹੋਟਲ ਬੁਕਿੰਗ ਦੇ ਨਾਮ ਤੇ ਸੈਂਕੜੇ NRI ਪਰਿਵਾਰ ਲੁੱਟੇ ਜਾਂਦੇ ਹਨ। ਕਈ ਵਾਰ ਟੈਕਸੀ ਵਾਲੇ ਉਹਨਾਂ ਨੂੰ ਗਲਤ ਰਸਤੇ ਤੇ ਲਿਜਾ ਕੇ ਡਰਾਉਂਦੇ ਹਨ ਅਤੇ ਕਈ ਗੁਣਾ ਕਿਰਾਇਆ ਵਸੂਲਦੇ ਹਨ ਅਤੇ ਕਈ ਵਾਰ ਇਹ ਹੈਲਪਰ ਬਣ ਕੇ ਸਮਾਨ ਚੋਰੀ ਕਰ ਲੈਂਦੇ ਹਨ। ਬਰੈਂਪਟਨ, ਸਰੀ ਜਾਂ ਲੰਡਨ ਤੋਂ ਆਉਣ ਵਾਲੇ ਸਾਡੇ ਬਜ਼ੁਰਗ ਜੋ ਪੰਜਾਬੀਅਤ ਦੇ ਮੋਹ ਵਿੱਚ ਆਉਂਦੇ ਹਨ, ਉਹਨਾਂ ਲਈ ਇਹ ਤਜਰਬਾ ਬਹੁਤ ਹੀ ਕੌੜਾ ਸਾਬਤ ਹੁੰਦਾ ਹੈ ਅਤੇ ਉਹ ਵਾਪਸ ਜਾ ਕੇ ਦੂਜਿਆਂ ਨੂੰ ਵੀ ਭਾਰਤ ਜਾਣ ਤੋਂ ਵਰਜਦੇ ਹਨ, ਜਿਸ ਨਾਲ ਸਾਡੇ ਦੇਸ਼ ਦਾ ਅਕਸ ਪੂਰੀ ਦੁਨੀਆ ਵਿੱਚ ਖਰਾਬ ਹੁੰਦਾ ਹੈ। ਇਸ ਸਾਰੀ ਘਟਨਾ ਦਾ ਨਿਚੋੜ ਅਤੇ ਸਿੱਖਿਆ ਇਹ ਹੈ ਕਿ ਸਾਨੂੰ ਅਤੇ ਸਾਡੇ ਬਜ਼ੁਰਗਾਂ ਨੂੰ ਸਫ਼ਰ ਦੌਰਾਨ ਬਹੁਤ ਜ਼ਿਆਦਾ ਸੁਚੇਤ ਰਹਿਣ ਦੀ ਲੋੜ ਹੈ। ਜਜ਼ਬਾਤੀ ਹੋਣਾ ਸਾਡੀ ਕਮਜ਼ੋਰੀ ਨਹੀਂ ਬਣਨਾ ਚਾਹੀਦਾ। ਜਦੋਂ ਵੀ ਤੁਸੀਂ ਜਾਂ ਤੁਹਾਡੇ ਮਾਤਾ-ਪਿਤਾ ਇੰਡੀਆ ਦਾ ਸਫ਼ਰ ਕਰਨ, ਤਾਂ ਇਹ ਗੱਲ ਪੱਲੇ ਬੰਨ੍ਹ ਲੈਣ ਕਿ ਏਅਰਪੋਰਟ ਦੇ ਅੰਦਰ ਜਾਂ ਬਾਹਰ ਕਿਸੇ ਵੀ ਅਣਜਾਣ ਵਿਅਕਤੀ ਤੇ ਭਰੋਸਾ ਨਹੀਂ ਕਰਨਾ, ਭਾਵੇਂ ਉਹ ਕਿੰਨਾ ਵੀ ਮਿੱਠਾ ਕਿਉਂ ਨਾ ਬੋਲਦਾ ਹੋਵੇ ਜਾਂ ਦੇਖਣ ਵਿੱਚ ਕਿੰਨਾ ਵੀ ਸ਼ਰੀਫ ਕਿਉਂ ਨਾ ਲੱਗਦਾ ਹੋਵੇ। ਸਰਕਾਰੀ ਅਧਿਕਾਰੀ ਕਦੇ ਵੀ ਲੁਕ ਛਿਪ ਕੇ ਪੈਸੇ ਨਹੀਂ ਮੰਗਦੇ ਅਤੇ ਨਾ ਹੀ ਉਹ ਪਾਸਪੋਰਟ ਜਾਂ ਸਮਾਨ ਜ਼ਬਤ ਕਰਨ ਦੀਆਂ ਧਮਕੀਆਂ ਬਿਨਾਂ ਕਿਸੇ ਠੋਸ ਕਾਰਨ ਦੇ ਦਿੰਦੇ ਹਨ। ਜੇਕਰ ਕੋਈ ਤੁਹਾਨੂੰ ਡਰਾਉਣ ਦੀ ਕੋਸ਼ਿਸ਼ ਕਰੇ, ਤਾਂ ਤੁਰੰਤ ਰੌਲਾ ਪਾਓ ਜਾਂ ਕਿਸੇ ਵਰਦੀਧਾਰੀ ਪੁਲਿਸ ਵਾਲੇ ਕੋਲ ਜਾਓ।
ਕਦੇ ਵੀ ਆਪਣਾ ਸਮਾਨ ਕਿਸੇ ਅਣਜਾਣ ਦੇ ਹੱਥ ਵਿੱਚ ਨਾ ਫੜਾਓ ਅਤੇ ਨਾ ਹੀ ਕਿਸੇ ਦੇ ਕਹਿਣ ਤੇ ਕਿਸੇ ਹਨੇਰੇ ਜਾਂ ਇਕਾਂਤ ਵਾਲੀ ਜਗ੍ਹਾ ਤੇ ਜਾਓ। ਯਾਦ ਰੱਖੋ, ਠੱਗ ਹਮੇਸ਼ਾ ਤੁਹਾਡੇ ਡਰ ਅਤੇ ਤੁਹਾਡੀ ਅਗਿਆਨਤਾ ਦਾ ਫਾਇਦਾ ਚੁੱਕਦੇ ਹਨ। ਜਰਨੈਲ ਸਿੰਘ ਜੀ ਨਾਲ ਜੋ ਹੋਇਆ, ਉਹ ਬਹੁਤ ਦੁਖਦਾਈ ਹੈ, ਪਰ ਜੇਕਰ ਅਸੀਂ ਇਸ ਘਟਨਾ ਤੋਂ ਸਬਕ ਸਿੱਖ ਕੇ ਜਾਗਰੂਕ ਹੋਈਏ, ਤਾਂ ਅਸੀਂ ਹੋਰ ਬਹੁਤ ਸਾਰੇ ਲੋਕਾਂ ਨੂੰ ਲੁੱਟਣ ਤੋਂ ਬਚਾ ਸਕਦੇ ਹਾਂ। ਆਪਣੇ ਬਜ਼ੁਰਗਾਂ ਨੂੰ ਫਲਾਈਟ ਚੜ੍ਹਨ ਤੋਂ ਪਹਿਲਾਂ ਇਹ ਸਾਰੀਆਂ ਗੱਲਾਂ ਸਮਝਾ ਕੇ ਭੇਜੋ, ਤਾਂ ਜੋ ਉਹਨਾਂ ਦਾ ਵਤਨ ਫੇਰਾ ਖੁਸ਼ੀਆਂ ਭਰਿਆ ਹੋਵੇ, ਨਾ ਕਿ ਹੰਝੂਆਂ ਭਰਿਆ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।